ਵਿਆਹ ਵੇਲੇ Desan ਦੀ ਅਸਲ ਉਮਰ ਸਤਾਰਾਂ ਕੁ ਸਾਲ ਸੀ। ਪੇਪਰਾਂ 'ਚ ਸਾਲ ਵੱਡੀ ਲਿਖਾਈ ਹੋਣ ਕਰਕੇ ਵਿਆਹ ਹੋ ਗਿਆ ਸੀ। ਆਈਲਟਸ 'ਚ ਸਾਢੇ ਪੰਜ ਬੈਂਡ ਆਏ ਹੋਣ ਕਰਕੇ ਮੁੰਡੇ ਵਾਲਿਆਂ ਇਹ ਕਹਿ ਵਿਆਹੁਣ ਦੀ ਕੀਤੀ, ਸਾਨੂੰ ਦਾਜ ਦੱਪਾ ਨਹੀਂ ਚਾਹੀਦਾ, ਬਸ ਆਈਲਟਸ ਕੀਤੀ ਹੋਣੀ ਚਾਹੀਦੀ ਹੈ। ਰਿਸ਼ਤਾ ਹੋਣ ਤੋਂ ਪਹਿਲਾਂ Desan ਦਾ ਆਈਲਟਸ ਦਾ ਸਰਟੀਫਿਕੇਟ ਮੰਗਵਾ ਏਜੰਟ ਨੂੰ ਦਿਖਾਇਆ ਗਿਆ। ਏਜੰਟਾਂ ਨੇ ਸਰਟੀਫਿਕੇਟ ਦੇਖ ਹਾਂ ਕਰ ਦਿੱਤੀ ਕਿ ਵੀਜ਼ਾ ਲੱਗ ਜਾਣਾ, ਤਾਂ ਸਹੁਰਿਆਂ ਚੁੰਨੀ ਚੜ੍ਹਾਵਾ ਕਰਨ ਦੀ ਕੀਤੀ। ਆਈਲਟਸ ਦੇ ਸਰਟੀਫਿਕੇਟ ਦੇ ਸਹਾਰੇ Desan ਸਤਾਰਾਂ ਸਾਲ ਦੀ ਉਮਰ 'ਚ ਇਕੱਠੇ ਟੱਬਰ 'ਚ ਵਿਆਹੀ ਆਈ। ਵਿਆਹੀ ਆਈ ਤੇ ਅਗਲੇ ਕੁਝ ਦਿਨਾਂ 'ਚ ਸਾਰੇ ਸਰਟੀਫਿਕੇਟ ਏਜੰਟ ਨੂੰ ਫੜਾ ਦਿੱਤੇ ਗਏ ਤੇ ਉਹਨੇ ਆਸਟ੍ਰੇਲੀਆ ਦੀ ਫਾਈਲ ਲਗਾ ਦਿੱਤੀ। ਉਸੇ ਸਮੇਂ ਨਣਦਾਂ ਨੇ ਕਿਧਰੇ ਸੁਣ ਲਿਆ ਸੀ ਕਿ ਪੰਜ ਸਾਢੇ ਪੰਜ ਵਾਲਿਆਂ ਦੇ ਵੀਜ਼ੇ ਨਹੀਂ ਲੱਗਦੇ। ਇਹ ਗੱਲ ਦੋ ਹਜ਼ਾਰ ਅੱਠ ਨੌਂ ਦੀ ਹੈ। ਉੱਤੋਂ ਇਹਨਾਂ ਵਿਆਹ ਚੱਜ ਦਾ ਨਹੀਂ ਕੀਤਾ, ਕੋਈ ਦਾਜ ਨਹੀਂ ਲਿਆਈ, ਮੂੰਹ ਫਿੰਸੀਆਂ ਨਾਲ ਭਰਿਆ ਪਿਆ, ਪਹਿਨਣ ਦੀ, ਮੇਕਅਪ ਕਰਨ ਦੀ ਕੋਈ ਅਕਲ ਨਹੀਂ। ਉਹਨਾਂ ਨੂੰ ਭਰਜਾਈ 'ਚ ਹਰ ਕਮੀ ਨਜ਼ਰ ਆ ਰਹੀ ਸੀ। ਉਹ ਇੱਕ ਕਿੱਲੇ ਵਾਲੇ ਭਰਾ ਲਈ ਅਮੀਰ ਘਰ ਦੀ ਸਤਾਰਾਂ ਸਾਲ ਦੀ ਉਮਰ 'ਚ ਬਹੁਤ ਹੀ ਸਮਝਦਾਰ, ਸਲੀਕੇਦਾਰ, ਸਿਆਣੀ ਲਿਆਉਣੀ ਲੋਚਦੀਆਂ ਸਨ। Desan ਉਹਨਾਂ ਦੀਆਂ ਉਮੀਦਾਂ ਤੇ ਖਰੀ ਨਾ ਨਿੱਤਰੀ। ਨਾ ਉਹ ਮੂੰਹ ਸਾਫ਼ ਵਾਲੀ ਸੀ, ਨਾ ਦਾਜ ਲਿਆਈ, ਨਾ ਵਿਆਹ ਵੱਡਾ ਹੋਇਆ, ਨਾ ਆਈਲਟਸ 'ਚ ਛੇ ਬੈਂਡ ਸਨ। ਹਾਂ, Desan ਮਿਹਨਤੀ ਬਹੁਤ ਸੀ, ਪਰ ਸਹੁਰਿਆਂ ਨੂੰ ਮਿਹਨਤੀ ਹੋਣ ਨਾਲ ਕੋਈ ਮਤਲਬ ਨਹੀਂ ਸੀ। ਉਹ ਮੂੰਹ ਫੁਲਾਈ ਫਿਰਦੀਆਂ ਸਨ। ਪਹਿਲਾਂ ਪਹਿਲ ਤਾਂ ਕਿਸੇ ਨੇ ਰੋਟੀ ਨਹੀਂ ਕੀਤੀ। ਨਣਦਾਂ, ਭੂਆ, ਸੱਸਾਂ ਕਿਸੇ ਨੇ ਰੋਟੀ ਤੇ ਨਾ ਬੁਲਾਇਆ। ਜਦੋਂ ਸੀ ਈ ਓ ਆ ਗਈ ਜਦੋਂ ਸੀ ਈ ਓ ਆ ਗਈ, ਸਭ ਤੋਂ ਪਹਿਲਾਂ Desan ਦੇ ਘਰ ਵਾਲੇ ਦੇ ਨਾਨਕਿਆਂ ਨੇ ਰੋਟੀ ਕੀਤੀ। ਸੱਸ ਤੇ ਮਾਸੀ ਸੱਸ ਇੱਕੋ ਘਰ ਸਨ। ਮਾਸੀ ਸੱਸ ਪੇਕੀਂ ਮਿਲਾਉਣ ਲੈ ਕੇ ਗਈ। ਜਾਂਦਿਆਂ ਨੂੰ ਉਹਨਾਂ ਬੜੇ ਪਿਆਰ ਨਾਲ ਬੁਲਾਇਆ, ਬਿਸਕੁਟਾਂ ਨਾਲ ਚਾਹ ਪਿਲਾਈ। ਮਾਮੇ ਦੀ ਕੁੜੀ ਭਾਬੀ ਭਾਬੀ ਕਰ ਬੜਾ ਪਿਆਰ ਜਤਾ ਰਹੀ ਸੀ। ਚਾਹ ਪੀਣ ਸਾਰ ਮਾਮੇ ਦੀ ਕੁੜੀ ਤੇ ਮਾਸੀ ਸੱਸ ਪਿੰਡ 'ਚ ਕਿਸੇ ਨੂੰ ਮਿਲਣ ਦੇ ਬਹਾਨੇ ਘਰੋਂ ਚਲੀਆਂ ਗਈਆਂ। ਮਾਮੀ ਆਪਣੇ ਆਹਰ ਲੱਗ ਗਈ ਤੇ Desan ਦਾ ਘਰ ਵਾਲਾ, ਉਹਦਾ ਦੋਸਤ ਤੇ ਮਾਮੇ ਦਾ ਮੁੰਡਾ ਖਾਣ ਪੀਣ ਮੋਟਰ ਤੇ ਚਲੇ ਗਏ। Desan ਕਮਰੇ 'ਚ ਇਕੱਲੀ ਬੈਠੀ ਪੱਖੀ ਝੱਲਦੀ ਸਮਝਣ ਦਾ ਯਤਨ ਕਰ ਰਹੀ ਸੀ, ਇਹ ਕੀ ਹੋ ਰਿਹਾ। ਤਕਰੀਬਨ ਦੋ ਘੰਟੇ ਬਾਅਦ ਮਾਮੇ ਦੀ ਕੁੜੀ ਤੇ ਮਾਸੀ ਸੱਸ ਵਾਪਸ ਆਈਆਂ। ਹੁਣ ਦੋਨੋਂ ਉਖੜੀਆਂ ਉਖੜੀਆਂ ਲੱਗ ਰਹੀਆਂ ਸਨ। ਆਉਣ ਸਾਰ ਦੋਨੋਂ ਰਸੋਈ 'ਚ ਵੜ ਗਈਆਂ। ਮਾਮੇ ਦੀ ਕੁੜੀ ਨੇ ਰੋਟੀ ਦਾ ਪੁੱਛਣ ਲਈ ਆਪਣੇ ਭਰਾ ਨੂੰ ਫੋਨ ਕੀਤਾ ਤਾਂ ਉਹ ਕਹਿੰਦਾ, ਅਸੀਂ ਤਾਂ ਬਾਹਰੋਂ ਹੀ ਖਾ ਕੇ ਆਵਾਂਗੇ। ਪਿੱਛੇ Desan ਤੇ ਮਾਸੀ ਸੱਸ ਹੀ ਰਹਿ ਗਈਆਂ।
ਮਾਸੀ ਸੱਸ ਦਾ ਮੂੰਹ ਪੱਕਿਆ ਹੋਣ ਕਰਕੇ ਉਹਨੇ ਗੁੜ ਨਾਲ ਰੋਟੀ ਖਾਣੀ ਸੀ ਤੇ ਰਸੋਈ 'ਚ ਇੱਕ ਅਜਿਹੀ ਗੱਲ ਹੋਈ ਜਿਹਨੇ Desan ਰੁਲਾ ਦਿੱਤੀ। ਮਾਮੀ ਸੱਸ ਬੋਲੀ, ਬਹੂ ਨੂੰ ਕਾਹਦੇ ਨਾਲ ਰੋਟੀ ਖਿਲਾਉਣੀ ਆ? ਪਨੀਰ ਲਿਆਂਦਾ ਸੀ, ਉਹਨੂੰ ਤੜਕਾ ਲਾ ਦੇਵਾਂ? ਨਹੀਂ ਨਹੀਂ, ਰਹਿਣ ਦੇ ਬੀਬੀ, ਹੈ ਨਹੀਂ ਉਹ ਇੰਨੀ ਇੱਜ਼ਤ ਦੇਣ ਜੋਗੀ। ਜਿਹੜੀ ਦਾਲ ਆਪਾਂ ਖਾਣੀ ਉਹੀ ਖਿਲਾ ਦੇ। ਅੱਛਾ। ਇਹ ਗੱਲ ਹੁੰਦਿਆਂ ਹੀ ਮਾਮੀ ਸੱਸ, ਮਾਸੀ ਸੱਸ, ਮਾਮੇ ਦੀ ਕੁੜੀ ਘੁਸਰ-ਮੁਸਰ ਕਰਨ ਲੱਗ ਪਈਆਂ ਤੇ ਉਹਨਾਂ ਦੀਆਂ ਗੱਲਾਂ Desan ਦੇ ਕੰਨੀਂ ਪੈ ਰਹੀਆਂ ਸਨ। ਚੁੰਨੀ ਚੜ੍ਹਾਵਾ ਹੋਣ ਕਰਕੇ, ਬਿਨਾਂ ਦਾਜ ਤੋਂ ਆਈ ਹੋਣ ਕਰਕੇ, ਮੂੰਹ ਫਿੰਸੀਆਂ ਨਾਲ ਭਰਿਆ ਹੋਣ ਕਰਕੇ Desan ਨੂੰ ਖੂਬ ਭੰਡਿਆ। ਅੱਧੇ ਘੰਟੇ ਬਾਅਦ ਮਟਰਾਂ ਦੀ ਦਾਲ, ਜਿਹਦੇ 'ਚ ਸਿਰਫ ਤਰੀ ਸੀ ਤੇ ਦੋ ਕੁ ਮਟਰ ਸਨ, ਨਾਲ ਦੋ ਰੋਟੀਆਂ Desan ਨੂੰ ਫੜਾਈਆਂ ਗਈਆਂ। ਰੋਟੀ ਖਾ ਪੀ ਪੈਣ ਦਾ ਸਮਾਂ ਹੋ ਗਿਆ ਤੇ Desan ਦਾ ਬਿਸਤਰਾ ਸਭ ਤੋਂ ਅਖੀਰ ਤੇ ਲਗਾਇਆ ਗਿਆ, ਜਿੱਥੇ ਪੱਖੇ ਦੀ ਭੋਰਾ ਵੀ ਹਵਾ ਨਹੀਂ ਲੱਗ ਰਹੀ ਸੀ ਤੇ ਮੱਛਰ ਵੱਢ-ਵੱਢ ਖਾ ਰਿਹਾ ਸੀ। ਸਾਰੀ ਰਾਤ ਤੜਫ ਕੇ Desan ਨੇ ਬਿਤਾਈ ਤੇ ਅਗਲੀ ਸਵੇਰ ਉੱਠ ਨਹਾ ਜਦੋਂ Desan ਨੇ ਸੂਟ ਬਦਲਿਆ, ਮਾਮੇ ਦੀ ਕੁੜੀ ਉਹਦੇ ਸੂਟ 'ਚ ਨਕੋਚਾਂ ਕੱਢ ਉਹਨੂੰ ਸੁਣਾ ਰਹੀ ਸੀ, ਅੱਜ ਕੱਲ੍ਹ ਇਹੋ ਜਿਹੇ ਸੂਟ ਕੌਣ ਪਾਉਂਦਾ? ਲਾਗੇ ਖੜ੍ਹੀ ਮਾਸੀ ਸੱਸ ਹੱਸ ਰਹੀ ਸੀ, ਜਦ ਕਿ ਉਹ ਸੂਟ ਸਹੁਰਿਆਂ ਹੀ ਲੈ ਕੇ ਦਿੱਤਾ ਸੀ। ਉਸ ਰਿਸ਼ਤੇਦਾਰੀ 'ਚ Desan ਦਾ ਮਨ ਘੁੱਟਣ ਲੱਗਾ। ਉਹਨੂੰ ਸੀ ਕਿਹੜੇ ਵੇਲੇ ਉਹ ਉੱਥੋਂ ਨਿਕਲ ਜਾਵੇ। ਘਰ ਵਾਲਾ ਤਾਂ ਸੰਗ ਦਾ ਮਾਰਾ ਕੋਲ ਹੀ ਨਾ ਆਇਆ। ਉਹਦਾ ਦੋਸਤ ਜ਼ਰੂਰ ਕੋਲ ਆ ਬੈਠ ਗਿਆ ਤੇ ਗੱਲਾਂ ਕਰਦਾ ਰਿਹਾ ਤੇ ਪੁੱਛਦਾ ਰਿਹਾ, ਭਾਬੀ ਤੂੰ ਠੀਕ ਆ? ਸਵੇਰ ਦੀ ਰੋਟੀ ਖਾ ਜਦੋਂ ਮਾਸੀ ਸੱਸ ਦੁਪਹਿਰੇ ਜਾਣ ਦੀ ਗੱਲ ਕਰਨ ਲੱਗੀ, Desan ਨੇ ਘਰ ਵਾਲੇ ਦੇ ਦੋਸਤ ਸਾਹਮਣੇ ਹੱਥ ਬੰਨ੍ਹੇ ਕਿ ਵੀਰੇ, ਕਿਸੇ ਬਹਾਨੇ ਹੁਣੇ ਹੀ ਇੱਥੋਂ ਚੱਲ ਪਓ। Desan ਦੀ ਗੱਲ ਮੰਨ ਦੋਸਤ ਨੇ ਕੋਈ ਕੰਮ ਹੋਣ ਦਾ ਬਹਾਨਾ ਲਾਇਆ ਤੇ ਉਹ ਪਿੰਡ ਨੂੰ ਤੁਰ ਪਏ। ਸਾਰੇ ਰਾਹ Desan ਆਪਣੇ ਨਾਲ ਹੋਈ ਬਦਸਲੂਕੀ ਦੀਆਂ ਗੱਲਾਂ ਰਿਪੀਟ ਤੇ ਯਾਦ ਕਰ ਰੋਣ ਹਾਕੀ ਹੁੰਦੀ ਰਹੀ। ਜਦੋਂ ਸਹੁਰੇ ਆਏ, ਵਿਚੋਲਣ ਪੁੱਛਣ ਲੱਗੀ, ਭਾਈ ਮਿਲ ਆਏ? ਠੀਕ ਸੀ ਸਭ ਉੱਥੇ? Desan ਨੇ ਸਿਰ ਹਿਲਾ ਦਿੱਤਾ ਤੇ ਗੱਲ ਆਪਣੇ ਅੰਦਰ ਹੀ ਹਜ਼ਮ ਕਰ ਲਈ। ਉਸ ਤੋਂ ਬਾਅਦ Desan ਨਣਦਾਂ ਦੇ ਸਹੁਰੇ, ਭੂਆ ਸੱਸਾਂ ਦੇ ਪਿੰਡ, ਮਾਸੀ ਸੱਸ ਕੋਲ ਗਈ। ਸਿਰਫ ਇੱਕ ਭੂਆ ਜਿਹਦੇ ਘਰ ਉਹਨੂੰ ਬਹੁਤ ਪਿਆਰ ਸਤਿਕਾਰ ਮਿਲਿਆ ਤੇ ਬਾਕੀ ਸਭ ਬਾਕੀ ਸਭ ਨੇ ਨਾਨਕਿਆਂ ਵਾਂਗ ਉਹਦਾ ਘਟਾਅ ਹੀ ਕੀਤਾ। ਬਹੁਤ ਹੀ ਘੱਟ ਲੋਕ ਹਨ ਜੋ ਡੂੰਘਾਈ 'ਚ ਜਾ ਕੇ ਸੋਚਦੇ ਹਨ, ਬਾਕੀ ਸਭ ਉਤਲੇ ਮਨੋਂ ਵਿਚਰਦੇ ਹਨ। Desan ਡੂੰਘਾਈ 'ਚ ਜਾ ਸੋਚਣ ਵਾਲਿਆਂ 'ਚ ਆਉਂਦੀ ਸੀ ਤੇ ਉਹਦੇ ਘਰ ਵਾਲੇ ਨੂੰ ਉਸ ਨਾਲ ਹੁੰਦੀਆਂ ਵਧੀਕੀਆਂ ਕਦੇ ਨਜ਼ਰ ਹੀ ਨਹੀਂ ਆਈਆਂ। ਜੋ ਸੋਚਦੇ ਸਨ ਇਹਨਾਂ ਦਾ ਵੀਜ਼ਾ ਨਹੀਂ ਲੱਗਣਾ, ਵੀਜ਼ਾ ਲੱਗ ਗਿਆ ਤਾਂ ਪੱਕੇ ਨਹੀਂ ਹੋਣਾ, ਇਹ ਭੋਰਾ ਸੋਹਣੀ ਨਹੀਂ, ਸਾਰਾ ਮੂੰਹ ਫਿੰਸੀਆਂ ਨਾਲ ਦਾਗਾਂ ਨਾਲ ਭਰਿਆ ਪਿਆ।
ਇਹਨੂੰ ਵਿਆਹ ਸੌ ਵਿਆਹ ਕੇ ਸਹੁਰਿਆਂ ਘਾਟੇ ਦਾ ਸੌਦਾ ਕੀਤਾ, ਸਭ ਝੂਠੇ ਪੈ ਗਏ। ਜਦੋਂ Desan ਦਾ ਵੀਜ਼ਾ ਵੀ ਆ ਗਿਆ, ਉਹ ਪਰਦੇਸ 'ਚ ਸਿਟੀਜ਼ਨ ਵੀ ਬਣ ਗਏ। ਮਿਲੀਅਨ ਡਾਲਰਾਂ ਦੇ ਦੋ ਘਰ ਵੀ ਲੋਨ ਫਰੀ ਕਰ ਗਏ। ਸਾਹਿਤ ਦੇ ਖੇਤਰ 'ਚ Desan ਨੇ ਖੂਬ ਨਾਮ ਵੀ ਬਣਾਇਆ। ਫਿੰਸੀਆਂ ਦਾਗ ਵੀ ਮੂੰਹ ਤੋਂ ਹਟ ਗਏ ਤੇ Desan ਨੂੰ ਪਹਿਨਣ, ਵਿਚਰਨ, ਵਰਤਣ, ਸਜਣ ਧਜਣ ਦੀ ਵੀ ਜਾਚ ਆ ਗਈ। Desan ਸਭ ਨੂੰ ਖੋਟਾ ਸਿੱਕਾ ਨਜ਼ਰ ਆਉਂਦੀ ਸੀ ਤੇ ਖੋਟਾ ਸਿੱਕਾ ਝੱਲ ਕੇ ਸਭ ਦੀ ਬੋਲਤੀ ਬੰਦ ਕਰਾ ਗਿਆ। ਪਹਿਲਾਂ ਰਿਸ਼ਤੇਦਾਰਨੀਆਂ ਉਹਨੂੰ ਮੂੰਹ ਨਹੀਂ ਲਗਾਉਂਦੀਆਂ ਸਨ ਤੇ ਹੁਣ Desan ਉਹਨਾਂ ਤੋਂ ਚਾਰ ਕਦਮ ਦੂਰ ਹੋ ਕੇ ਚੱਲਦੀ ਸੀ। ਪਰ ਮਨੋ-ਮਨੀ ਉਹਨਾਂ ਦਾ ਧੰਨ ਵੀ ਕਰਦੀ, ਧੰਨਵਾਦ ਵੀ ਕਰਦੀ ਕਿ ਜੇ ਉਹ ਜਲੀਲ ਨਾ ਕਰਦੀਆਂ ਤਾਂ ਸਫਲਤਾ ਹਾਸਲ ਕਰਨ ਦਾ Desan ਦਾ ਇਰਾਦਾ ਦ੍ਰਿੜ ਨਹੀਂ ਹੋਣਾ ਸੀ। ਪਹਿਲਾਂ ਉਹ Desan ਦੀ ਇਸ ਲਈ ਇੱਜ਼ਤ ਨਹੀਂ ਕਰਦੇ ਸਨ ਕਿਉਂਕਿ ਉਸ ਦੀ ਔਕਾਤ ਕੋਈ ਨਹੀਂ ਸੀ ਤੇ ਹੁਣ ਇਸ ਲਈ ਇੱਜ਼ਤ ਨਹੀਂ ਕਰਦੇ ਕਿਉਂਕਿ Desan ਨੇ ਉਹਨਾਂ ਨੂੰ ਕੁਝ ਬਣ ਕੇ ਦਿਖਾ ਕੇ ਝੂਠੇ ਪਾ ਦਿੱਤਾ ਸੀ।